Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਸ਼ਹਿਰ ਦੇ ਵਾਰਡ ਨੰਬਰ ਨੌਂ ਦੇ ਕੌਂਸਲਰ ਅਸ਼ੋਕ ਭੁੱਟੋ ਨੇ ਪ੍ਰੈਸ ਕਾਨਫਰੰਸ ਕਰਕੇ ਤੁਹਾਡੇ ਮੂਹਰੇ ਆਤਮਦਾਹ ਕਰਨ ਦੀ ਚੇਤਾਵਨੀ ਦੇ ਦਿੱਤੀ ਹੈ। ਭੁੱਟੋ ਦਾ ਦੋਸ਼ ਹੈ ਕਿ ਅਗਸਤ ਮਹੀਨੇ ਵਿੱਚ ਜਨਮ ਅਸ਼ਟਮੀ ਵਾਲੇ ਦਿਨ ਜਦੋਂ ਉਹ ਪੰਡੋਰੀ ਰੋਡ ਤੇ ਚਰਚ ਨੇੜੇ ਆ ਰਿਹਾ ਸੀ ਤਾਂ ਪਿੱਛੋਂ ਮੋਟਰਸਾਈਕਲ ਤੇ ਆਏ ਦੋ ਚਪਟਵਾਰਾਂ ਨੇ ਸੱਟ ਮਾਰ ਕੇ ਉਸ ਦੇ ਗਲੇ ਵਿੱਚੋਂ ਸਾਢੇ ਤਿੰਨ ਤੋਲੇ ਦੀ ਚੈਨੀ ਲਾਹ ਲਈ, ਜਿਸ ਦਾ ਅੱਜ ਦੀ ਤਰੀਕ ਵਿੱਚ ਮੁੱਲ ਕਰੀਬ ਚਾਰ ਲੱਖ ਰੁਪਏ ਹੈ। ਭੁੱਟੋ ਦਾ ਦਾਅਵਾ ਹੈ ਕਿ ਪੁਲਿਸ ਨੇ ਚੋਰ ਵੀ ਗ੍ਰਿਫਤਾਰ ਕਰ ਲਏ ਅਤੇ ਜਿਸ ਸੁਨਿਆਰੇ ਨੂੰ ਇਹਨਾਂ ਚੋਰਾਂ ਵੱਲੋਂ ਭੁੱਟੋ ਦੀ ਚੈਨੀ ਵੇਚੀ ਗਈ ਸੀ, ਉਸ ਦੀ ਪਹਿਚਾਣ ਵੀ ਪੁਲਿਸ ਨੂੰ ਦੱਸ ਦਿੱਤੀ, ਪਰ ਰਾਜਨੀਤਿਕ ਦਬਾਅ ਹੇਠ ਪੁਲਿਸ ਨੇ ਉਸ ਸੁਨਿਆਰੇ ਕੋਲੋਂ ਨਾ ਤਾਂ ਕਿਸੇ ਤਰ੍ਹਾਂ ਦੀ ਪੁੱਛਗਿੱਛ ਕੀਤੀ, ਨਾ ਹੀ ਉਸ ਦੇ ਖਿਲਾਫ ਕੋਈ ਕਾਰਵਾਈ ਕੀਤੀ ਅਤੇ ਨਾ ਹੀ ਉਸ ਦੀ ਚੈਨੀ ਵਾਪਸ ਦਵਾਈ ਹੈ। ਕੌਂਸਲਰ ਅਸ਼ੋਕ ਭੁੱਟੋ ਨੇ ਕਿਹਾ ਕਿ ਉਹ ਕਰੀਬ ਹਫ਼ਤੇ ਬਾਅਦ ਥਾਣੇ ਦੇ ਚੱਕਰ ਲਗਾਉਂਦਾ ਹੋਇਆ ਅਤੇ ਪੁਲਿਸ ਦੇ ਉੱਚੇ ਅਧਿਕਾਰੀਆਂ ਨੂੰ ਵੀ ਮਿਲ ਚੁੱਕਿਆ ਹੈ, ਪਰ ਕੋਈ ਸੁਣਵਾਈ ਨਹੀਂ ਹੋ ਰਹੀ। ਉਸਨੇ ਕਿਹਾ ਕਿ ਜੇਕਰ ਇੱਕ ਕੌਂਸਲਰ ਨੂੰ ਇਨਸਾਫ ਲੈਣ ਲਈ ਇੰਨਾ ਭਟਕਣਾ ਪੈ ਰਿਹਾ ਹੈ ਤਾਂ ਆਮ ਬੰਦੇ ਦਾ ਕੀ ਹਾਲ ਹੋਏਗਾ। ਨਾਲ ਹੀ ਉਸਨੇ ਐਲਾਨ ਕੀਤਾ ਹੈ ਕਿ ਜੇਕਰ ਜਲਦੀ ਹੀ ਉਸ ਦੀ ਸੁਣਵਾਈ ਨਹੀਂ ਹੋਈ ਤਾਂ ਉਹ ਥਾਣੇ ਦੇ ਮੂਹਰੇ ਆਤਮਦਾਹ ਕਰਨ ਲਈ ਮਜਬੂਰ ਹੋ ਜਾਏਗਾ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਦੇਖੋ, ਮੋਟਿਵ ਮੇਰੀ ਨਾ ਤਿੰਨ ਮਹੀਨੇ ਪਹਿਲਾਂ ਮੇਰੀ ਚੈਨੀ ਖੋਹ ਹੋਈ ਤੇ ਮੈਨੂੰ ਅੱਜ ਤੱਕ ਕੋਈ ਇਨਸਾਫ ਨਹੀਂ ਮਿਲਿਆ। ਮੈਨੂੰ ਲਾਰੇ ਤੇ ਲਾਰੇ, ਲਾਰੇ ਤੇ ਲਾਰੇ ਲਾਈ ਜਾਣ ਡੇ ਆ। ਚੋਰ ਜਿਨ੍ਹਾਂ ਨੇ ਲਾਈ ਸੀ ਮੇਰੀ ਚੈਨੀ, ਉਹ ਵੀ ਫੜੇ ਗਏ। ਉਹਨਾਂ ਨੇ ਇੱਕ ਸੁਨਿਆਰੇ ਦਾ ਵੀ ਨਾਂ ਲੈ ਲਿਆ ਵੀ ਅਸੀਂ ਇਹਨਾਂ ਨੂੰ ਸੱਠ ਹਜ਼ਾਰ ਦੀ ਵੇਚੀ ਹੈ। ਬਾਟਾ ਚੌਂਕ ਦੇ ਵਿੱਚ ਆ, ਉਹਨਾਂ ਨੇ ਨਾਂ ਲਾਇਆ ਦੁਕਾਨ ਤੇ ਅਸੀਂ ਵੇਚੀ ਹੈ ਸੱਠ ਹਜ਼ਾਰ ਰੁਪਏ ਦੀ, ਤੇ ਪੰਜ ਪੰਜ ਸੌ ਦੇ ਨੋਟ ਸਾਨੂੰ ਦਿੱਤੇ ਆ। ਤੇ ਅੱਜ ਤੱਕ ਪੁਲਿਸ ਕਹਿੰਦੀ ਹੈ ਵੀ ਅਸੀਂ ਨਾ ਸਾਨੂੰ ਉਹ ਚੈਨੀ ਟਰੇਸ ਕਰਕੇ ਦਿੱਤੀ ਹੈ ਤੇ ਨਾ ਹੀ ਕੋਈ ਅਜੇ ਤੱਕ ਗੱਲ ਹੈ। ਸਾਨੂੰ ਕਹਿੰਦੇ ਅੱਜ ਇਹਦਾ ਤੇ ਪਰਚਾ ਦੇਣ ਲੱਗੇ ਆ, ਅੱਜ ਦੇਣ ਲੱਗੇ ਆ। ਦੱਸੋ, ਅਸੀਂ ਜੇ ਮੇਰੇ ਵਰਗੇ ਇੱਕ ਐਮਸੀ ਦੀ ਇਹ ਹਾਲਾਤ ਨੇ ਤਾਂ ਲੋਕਾਂ ਦਾ ਕੀ ਹਾਲਾਤ ਹੋਏਗਾ? ਇਹਨਾਂ ਨੂੰ ਚੋਰਾਂ ਨੂੰ ਫੜਿਆ ਨੂੰ ਹੋ ਗਿਆ ਕੋਈ ਮਹੀਨਾ। ਰਾਜਨੀਤੀ ਦਾ ਦਬਾਅ, ਮੈਂ ਨਾਂ ਨਹੀਂ ਲੈਣਾ ਚਾਹੁੰਦਾ ਕਿਸੇ ਦਾ ਵੀ, ਪਰ ਗੁਰਦਾਸਪੁਰ ਦੇ ਵਿੱਚ ਇਹ ਰਾਜਨੀਤੀ ਦਾ ਮੈਂ ਸ਼ਿਕਾਰ ਹੋਣ ਡਿਆ ਦਾ। ਉਸ ਬੰਦੇ ਤੇ ਕਦੀ ਕਿਸੇ ਦੇ ਲੀਡਰ ਦੇ ਘਰ ਚੱਲ ਜਾਂਦਾ, ਕਦੀ ਕਿਸੇ ਲੀਡਰ ਦੇ ਘਰ ਚੱਲ ਜਾਂਦਾ। ਆਪਣੀ ਗੱਡੀ ਦੀ ਬੈਟਰੀ ਪਾਉਣ ਗਿਆ ਸੀਗਾ ਫਾਟਕ ਤੋਂ ਪਾਰ, ਉੱਥੇ ਅੱਗੇ ਫਾਟਕ ਬੰਦ ਹੋ ਗਿਆ ਤੇ ਮੈਂ ਮੈਂ ਕਿਹਾ ਚਲੋ ਬਾਈਪਾਸ ਨੂੰ ਹੋ ਜਾਣਾ। ਸਲਾਮਤ ਦੀ ਕੋਠੀ ਲੱਗ ਗਿਆ, ਜੇ ਮੈਂ ਗਿਆ ਹੀ ਆ ਤੇ ਪਿੱਛੋਂ ਮੇਰੇ ਸੱਟ ਮਾਰਤੀ ਸਿਰ 'ਚ। ਮੈਂ ਐਸਟੀਮੇਟ ਪਹਿਲਾਂ ਕਿਹਾ ਸੀਗਾ ਵੀ ਚਾਰ ਕੁ ਤੋਲੇ ਦੀ ਮੇਰੀ ਚੈਨੀ ਹੈ, ਯਾਨੀ ਕਿ ਮੇਰੇ ਕੋਲ ਮੇਰਾ ਪੱਕਾ ਬਿੱਲ ਉਹ ਚੈਨੀ ਦਾ ਲੱਭਿਆ ਵਾ।
ਬਾਈ ਦੇ ਵਿੱਚ ਉਹ ਚੈਨੀ ਲਈ ਸੀਗੀ ਚੰਡੀਗੜ੍ਹ ਤੋਂ, ਉਹ ਬਿੱਲ ਮੇਰੇ ਕੋਲ ਹੈ। ਮੈਂ- ਹੁਣ ਮੈਨੂੰ ਪਤਾ ਨਹੀਂ ਹੋਇਆ ਕਿ ਨਹੀਂ ਹੋਇਆ, ਤੇ ਮੈਂ ਤਾਂ ਕਹਿਣ ਡਿਆ ਵੀ ਜਿਹੜੇ ਆ ਜਿਨ੍ਹਾਂ ਨੇ ਲਈ ਆ, ਵੱਡੇ ਚੋਰ ਤੇ ਇਹ ਨੇ।
ਕੀ ਮੰਗ ਕੀ ਹੈ ਹੁਣ ਤੁਹਾਡੀ?
ਮੇਰੀ ਮੰਗ ਇਹ ਆ ਕਿ ਮੈਨੂੰ ਇਨਸਾਫ ਦਿੱਤਾ ਜਾਏ ਤੇ ਮੇਰੀ ਚੈਨੀ ਜਿਹੜੀ ਆ ਮੈਨੂੰ ਦਵਾਈ ਜਾਏ। ਮੈਂ ਐਸਐਚਓ ਨੂੰ ਅੱਜ ਵੀ ਮਿਲਿਆ ਤੇ ਐਸਐਸਪੀ ਸਾਹਿਬ ਨੂੰ ਵੀ ਮਿਲਿਆ ਸੀ ਮੈਂ, ਤੇ ਐਸਐਸਪੀ ਸਾਹਿਬ ਨੇ ਮੈਨੂੰ ਭਰੋਸਾ ਦਵਾਇਆ ਸੀਗਾ ਵੀ ਥੋੜੀ ਚਿਰ ਵੇਟ ਕਰੋ ਤੇ ਮੈਂ ਤੁਹਾਡੀ ਚੈਨੀ ਜਿਹੜੀ ਹੈ ਤੁਹਾਨੂੰ ਦਵਾ ਦਾਂਗਾ। ਤੇ ਮੈਂ ਆਹ ਜਿਹੜਾ ਮੈਂ ਪੱਕਾ ਬਿੱਲ ਆ ਮੇਰਾ, ਜੀਐਸਟੀ ਬਿੱਲ ਤਰੇ ਦੇ ਆ, ਸਾਰਾ ਕੁਝ ਟੈਕਸ ਤਾਰੇ ਦਾ, ਮੈਂ ਕੋਈ ਇਹੋ ਜਿਹਾ ਕੋਈ ਰਫ ਕੰਮ ਨਹੀਂਗਾ ਮੇਰੇ ਕੋਲ। ਐਸਐਸਪੀ ਸਾਹਿਬ ਨੇ ਕਿਹਾ ਸੀਗਾ ਮੈਨੂੰ ਵੀ ਆਪਣੇ ਮੈਨੂੰ ਬਿੱਲ ਦੇਣਾ, ਤੇ ਇਹ ਹੁਣ ਮੈਂ ਬਿੱਲ ਲੈ ਕੇ ਆਇਆ ਤੁਹਾਡੇ ਸਾਹਮਣੇ ਪ੍ਰੈਸ ਦੇ ਵਿੱਚ, ਤੇ ਮੈਂ ਐਸਐਸਪੀ ਸਾਹਿਬ ਨੂੰ ਵੀ ਕਾਪੀ ਭੇਜਣੀ ਹੈ। ਤਾਂ ਮੈਂ ਤੁਹਾਨੂੰ ਅੱਜ ਇੱਕ ਗੱਲ ਦੱਸ ਦੇਣਾ ਚਾਹਨਾ ਪ੍ਰੈਸ ਵਾਲਿਆਂ ਨੂੰ, ਮੇਰੀ ਬੇਨਤੀ ਹੈ ਤੁਹਾਡੇ ਅੱਗੇ, ਜੇ ਮੈਨੂੰ ਚੈਨੀ ਨਾ ਦਵਾਈ ਗਈ ਤਾਂ ਮੈਂ ਥਾਣੇ ਦੇ ਅੱਗੇ ਆਤਮਦਾਹ ਕਰਨੀ। ਜਿੱਥੇ ਵੀ ਮੈਨੂੰ ਜਾਣਾ ਪਿਆ ਮੈਂ ਜਾਣਾ। ਮੈਂ ਮੈਂ ਪੰਜ ਚਾਰ ਦਿਨ ਦੇਖਣਾ ਵਾ, ਮੈਂ ਡੀਜੀਪੀ ਸਾਹਿਬ ਨੂੰ ਵੀ ਮਿਲਣਾ ਵਾ, ਤਾਂ ਮੈਂ ਹੋ ਸਕਿਆ ਤੇ ਮੈਂ ਮੁੱਖ ਮੰਤਰੀ ਸਾਹਿਬ ਨੂੰ ਵੀ ਮਿਲਣਾ, ਤੇ ਗੁਰਦਾਸਪੁਰ ਦੇ ਲੀਡਰਾਂ ਦੀ ਕਰਤੂਤ ਮੈਂ ਸਾਰੀ ਦੱਸ ਕੇ ਆਉਣਾ ਉੱਥੇ।